ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਕਨੇਡਾ ਆ ਕੇ ਆਪਾਂ ਨੂੰ ਕੀ ਨਹੀਂ ਕਰਨਾ ਚਾਹੀਦਾ। ਜਿਹੜੇ ਲਾਈਕ ਸਟੂਡੈਂਟ ਆਉਂਦੇ ਆ ਜਾਂ ਆਪਣੇ ਨਵੇਂ ਇਮੀਗ੍ਰੈਂਟ ਆਉਂਦੇ ਨੇ ਜਾਂ ਵਰਕ ਪਰਮਿਟ 'ਤੇ ਆਉਂਦੇ ਆ, ਉਹ ਸੋਚਦੇ ਆ ਵੀ ਕਨੇਡਾ ਆ ਕੇ ਆਪਾਂ ਵੀ ਡਰ ਫੈਲਾਇਆ ਜਾਂਦਾ ਵੀ ਕੀ ਕਰੀਏ ਅਤੇ ਕੀ ਨਾ ਕਰੀਏ, ਹੈ ਨਾ। ਅੱਛਾ, ਉਹਦੇ ਲਈ ਆਪਾਂ ਨੂੰ ਕੀ, ਮੈਂ ਤੁਹਾਨੂੰ ਇਹ ਦੱਸਣਾ ਬੈਟਰ ਇਹ ਹੈ ਵੀ ਤੁਸੀਂ ਕੀ ਨਹੀਂ ਕਰਨਾ ਆ ਕੇ, ਤਾਂ ਇਹ ਤੋਂ ਇਸ ਤੋਂ ਤੁਹਾਨੂੰ ਇੱਕ ਚੰਗਾ ਅੰਦਾਜ਼ਾ ਲੱਗ ਜੂਗਾ ਆਪਾਂ ਕੀ ਨਹੀਂ ਕਰਨਾ, ਅਤੇ ਇਹਦੇ ਨਾਲ ਤੁਹਾਨੂੰ ਇੱਕ ਗੁੱਡ ਆਈਡੀਆ ਹੋ ਜੂ ਵੀ ਆਪਾਂ ਇੱਥੇ ਆ ਕੇ ਕਿਵੇਂ ਵਧੀਆ ਇੱਕ ਸਿਟੀਜ਼ਨ ਬਣ ਸਕਦੇ ਹਾਂ ਇੱਥੇ ਕਨੇਡਾ ਦੇ। ਤੁਸੀਂ ਜਦੋਂ ਤੁਸੀਂ ਇੱਥੇ ਆਉਂਦੇ ਹੋ ਨਾ, ਆ ਕੇ ਇੱਕ ਤਾਂ ਕੋਸਟਲੀ ਲਿਵਿੰਗ ਨਹੀਂ ਕਰਨੀ, ਮਤਲਬ ਮਹਿੰਗਾ ਨਹੀਂ ਰਹਿਣਾ ਆ ਕੇ ਵੀ ਤੁਸੀਂ ਕੋਸਟਲੀ ਆਉਣ ਸਾਰ। ਇੱਥੇ ਕਈ ਬ- ਬੱਚੇ ਵੀ ਕਰਦੇ ਨੇ ਜਾਂ ਕੋਈ ਵੀ ਆਉਂਦਾ, ਮਹਿੰਗੀ ਕਾਰ ਨੂੰ ਪੈਂਦੇ ਨੇ। ਤੁਸੀਂ ਮਹਿੰਗੀ ਕਾਰ ਨਹੀਂ ਲੈਣੀ, ਕਿਉਂਕਿ ਤੁਸੀਂ ਜੇ ਮਹਿੰਗੀ ਕਾਰ ਲੈਂਦੇ ਹੋ ਤਾਂ ਉਹਦੀਆਂ ਕਿਸ਼ਤਾਂ ਭਰਨੀਆਂ। ਤੁਸੀਂ ਚੈਲੰਜਰ ਲੈਣੀ ਹੈ ਜਾਂ ਤੁਸੀਂ ਰੈਂਗਲਰ ਲੈਣੀ ਹੈ ਜਾਂ ਕੋਈ ਹੋਰ ਮਰਸਡੀ ਲੈਣੀ, ਕੋਈ ਵੀ ਗੱਡੀ ਲੈਣੀ ਹੈ, ਉਹਦੀ ਕਿਸ਼ਤ ਮੰਨ ਲਓ ਅੱਠ ਨੌ ਸੌ ਡਾਲਰ ਕਿਸ਼ਤ ਹੋਊ ਮੰਥਲੀ। ਉਹ ਕਿਸ਼ਤਾਂ ਭਰੋਗੇ ਤੁਸੀਂ, ਸੱਤਰ ਅੱਸੀ ਹਜ਼ਾਰ ਦਾ ਲੋਨ ਆਪਦੇ ਸਿਰ 'ਤੇ ਲਓਗੇ, ਹੈ ਨਾ। ਇੱਥੇ ਲੋਨ ਵਗੈਰਾ ਬਹੁਤ ਈਜ਼ੀ ਮਿਲ ਜਾਂਦਾ, ਪਰ ਉਹ ਤੁਸੀਂ ਇਹ ਕੰਮ ਨਹੀਂ ਕਰਨਾ। ਆ ਕੇ ਪਹਿਲਾਂ ਕੰਮ ਕਰੋ, ਬੱਸ ਯੂਜ਼ ਕਰੋ, ਬੱਸ 'ਤੇ ਜਾਓ ਜਾਂ ਕਿਸੇ ਨਾਲ ਤੁਸੀਂ ਆਪਦੀ ਰਾਈਡ ਸ਼ੇਅਰ ਕਰੋ, ਉਹ 'ਤੇ ਜਾ ਕੇ ਉੱਥੋਂ ਤੁਸੀਂ ਇਨਫ ਮਨੀ ਬਣਾਓ। ਚਾਰ ਪੰਜ ਹਜ਼ਾਰ, ਪੰਜ ਪੰਜ ਤੋਂ ਦਸ ਕੁ ਹਜ਼ਾਰ ਦੇ ਵਿੱਚ ਵਧੀਆ ਗੱਡੀ ਆ ਜਾਂਦੀ ਹੈ ਇੱਥੇ, ਜਿਹੜੀ ਤੁਹਾਨੂੰ ਕੰਮ 'ਤੇ ਲਿਜਾ ਸਕਦੀ ਹੈ, ਮਤਲਬ ਛੱਡ ਸਕਦੀ ਹੈ। ਮਤਲਬ ਬਹੁਤ ਵਧੀਆ ਗੱਡੀ ਆ ਜਾਂਦੀ ਹੈ, ਤੁਸੀਂ ਉਹਨੂੰ ਉਹਦੇ ਨਾਲ ਪੰਜ ਪੰਜ ਤੋਂ ਛੇ ਸਾਲ ਆਪਦੇ ਵਧੀਆ ਕੱਢ ਸਕਦੇ ਹੋ ਦਸ ਕੁ ਹਜ਼ਾਰ ਦੀ ਗੱਡੀ ਦੇ ਨਾਲ, ਠੀਕ ਹੈ। ਇਸ ਲਈ ਦਸ ਕੁ ਹਜ਼ਾਰ ਦੀ ਗੱਡੀ ਲੈ ਲਓ, ਦੋ ਜਣੇ ਰਲ ਕੇ ਲੈ ਲਓ। ਜੇ ਉਹ ਤੁਸੀਂ ਲੋਨ ਵੀ ਕਰਾਉਣਾ ਉਹਦਾ ਤਾਂ ਬੈਟਰ ਹੈ, ਦਸ ਹਜ਼ਾਰ ਦਾ ਲੋਨ ਵੀ ਬਹੁਤ ਘੱਟ ਹੋਊਗਾ, ਤੁਸੀਂ ਬਹੁਤ ਛੇਤੀ ਉਹਨੂੰ ਸਮੇਟ ਦਿਓਗੇ, ਹੈ ਨਾ। ਇੱਕ ਤਾਂ ਇਹ ਕੰਮ ਕਰਨਾ। ਦੂਸਰਾ ਕੰਮ ਕਰਨਾ ਵੀ ਤੁਸੀਂ ਉੱਥੇ ਕੋਸਟਲੀ ਵਕੇਸ਼ਨਾਂ ਨਹੀਂ ਕਰਨੀਆਂ, ਵੀ ਚੱਕੀ ਗੱਡੀ ਚਲੋ ਜੀ ਟੋਬਰ ਮੈਰੀ, ਚਲੋ ਜੀ ਨਾਇਗਰਾ, ਚਲੋ ਜੀ ਕੈਲੀਫੋਰਨੀਆ, ਚਲੋ ਜੀ ਅੱਜ ਨਿਊਯਾਰਕ, ਕਿਤੇ ਵੀ ਹੈ ਨਾ, ਦੂਰ ਦੂਰ ਚਲੋ ਟੋਰਾਂਟੋ, ਹਰ ਵਕਤ ਉੱਥੇ ਖਾਣਾ ਖਾਣਾ, ਮਹਿੰਗੇ ਖਾਣੇ ਖਾਣੇ, ਹੈ ਨਾ। ਮਹਿੰਗੇ ਲੋਕਾਂ ਨੂੰ ਮਤਲਬ ਫੋਲੋ ਕਰਨਾ ਵੀ ਚੰਗੇ ਸ਼ੂ ਲੈ ਲਏ, ਚਾਰ ਪੈਸੇ ਵੱਧ ਆ ਗਏ ਅੱਜ, ਚੰਗਾ ਮਤਲਬ ਰੈਸਟੋਰੈਂਟ 'ਚ ਜਾ ਕੇ ਬਹਿ ਗਏ, ਹੈ ਨਾ, ਖਾਣਾ ਖਾਣ ਲੱਗ ਗਏ, ਜਾਂ ਆਪਦੇ ਜੋ ਫਰੈਂਡ ਸਰਕਲ ਦੇ ਵਿੱਚ ਪਾਰਟੀਆਂ ਕਰਨ ਲੱਗ ਗਏ ਵੱਡੀਆਂ ਵੱਡੀਆਂ, ਜਾਂ ਆਪਦੀ ਗਰਲਫਰੈਂਡ ਨੂੰ ਲੈ ਕੇ ਵੱਡੇ ਰੈਸਟੋਰੈਂਟ 'ਚ ਵੜ ਗਏ, ਉੱਧਰੋਂ ਉਹਨੂੰ ਨਿਕਲੇ ਉੱਧਰ ਵੱਡੇ ਹੋਟਲ 'ਚ ਵੜ ਗਏ। ਇਹੋ ਜਿਹੇ ਕੰਮਾਂ ਤੋਂ ਬਚਿਓ। ਇਹ ਇਹ ਕੰਮ ਆ ਜਿਹੜੇ ਤੁਸੀਂ ਮਤਲਬ ਜਿਹੜੇ ਆਹ ਆਉਣ ਜਾਣ ਵਾਲੇ ਗੱਲ ਗੱਲ ਕਰ ਰਿਹਾ ਤੁਹਾਨੂੰ ਮੈਂ ਮਹਿੰਗੇ ਖਾਣ ਪੀਣ ਦੀ, ਇਹ ਤੋਂ ਬਚਿਆ ਜਾ ਸਕਦਾ, ਇਹਦੇ ਨਾਲ ਬਹੁਤ ਪੈਸੇ ਤੁਸੀਂ ਸੇਵ ਕਰੋਗੇ, ਠੀਕ ਹੈ। ਅਤੇ ਦੂਸਰਾ ਗੱਲ, ਹਾਂ, ਉਹਦੀ ਥਾਂ ਤੁਸੀਂ ਸਾਫ਼ ਸੁਥਰਾ ਖਾਣਾ ਖਾਓ, ਆਪਦਾ ਘਰੇ ਬਣਾਓ, ਵਧੀਆ ਇੰਗਰੀਡੀਅੰਟਸ ਲੈ ਕੇ ਆਓ, ਫਰਟੀਨੋ ਜਾਓ, ਵਾਲਮਾਰਟ ਜਾਓ, ਵਧੀਆ ਉੱਥੋਂ ਤੁਹਾਨੂੰ ਸਮਾਨ ਮਿਲੂਗਾ, ਲੈ ਕੇ ਆਓ, ਆਪਦਾ ਬਣਾਓ, ਸਸਤਾ ਪਊਗਾ, ਨਾਲੇ ਵਧੀਆ ਖਾਓਗੇ, ਹੈ ਨਾ। ਵਧੀਆ ਫੂਡ ਖਾਓ। ਇਹ ਨਾ ਸੋਚੋ ਵੀ ਤੁਸੀਂ ਟਿਮ ਹਾਰਟਨ ਲੱਗੇ ਉੱਥੋਂ ਮਫਨ ਵਗੈਰਾ ਖਾਈ ਜਾਂਦੇ ਹੋ ਜਾਂ ਕੌਫੀਆਂ ਪੀ ਜਾਂਦੇ ਹੋ ਉੱਥੋਂ, ਸ਼ੂਗਰ ਦੀ ਮਤਲਬ ਸਮਾਨ, ਕਿਉਂਕਿ ਸ਼ੂਗਰ ਹੀ ਹੈ ਸਾਰਾ ਉੱਥੇ, ਉਹੋ ਜਿਹਾ ਕੁਛ ਖਾਈ ਜਾਂਦੇ ਹੋ ਅਤੇ ਆਪਦੀ ਸਿਹਤ ਖਰਾਬ ਕਰ ਲੈਂਦੇ ਹੋ, ਹੈ ਨਾ। ਇੱਕ ਸਭ ਤੋਂ ਜ਼ਰੂਰੀ, ਆਉਣ ਸਾਰ ਇੱਕ ਆਪਦੀ ਇੰਸ਼ੋਰੈਂਸ ਕਰਵਾਓ। ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਤੁਹਾਡੇ ਪਰਿਵਾਰ ਨੂੰ ਕੋਈ ਇਨਫ ਮਨੀ ਮਿਲ ਜਾਂਦੀ ਹੈ ਵੀ ਉਹ ਕੱਲ੍ਹ ਨੂੰ ਤੁਹਾਨੂੰ ਆ ਕੇ ਟੇਕ ਕੇਅਰ ਕਰ ਲੈਣ ਤੁਹਾਡੀ। ਜੇ ਬੰਦੇ ਦੀ ਡੈਥ ਵੀ ਹੋ ਜਾਂਦੀ ਕਿਸੇ ਦੀ, ਹੈ ਨਾ, ਤਾਂ ਉਹਦੀ ਬੋਡੀ ਲਿਜਾਣੀ ਇੱਥੋਂ, ਉਹਦੇ ਬਾਰੇ ਦੇਖਦਾ ਇੱਥੇ ਮੈਂ ਵੀ ਸਾਡੇ ਇੱਥੇ ਮੁੜ ਕੇ ਇੱਥੇ ਫੰਡ ਇਕੱਠਾ ਕਰੀ ਜਾਂਦੇ ਨੇ ਵੀ ਫਲਾਨਾ ਬੰਦੇ ਦੀ ਯਾਰ ਬੱਚਾ ਆਇਆ ਸੀ ਜਾਂ ਕੋਈ ਬੰਦਾ ਆਇਆ ਸੀ ਯਾਰ, ਉਹਦੀ ਡੈਥ ਹੋ ਗਈ, ਹੁਣ ਉਹਦੀ ਬੋਡੀ ਬੈਕ ਹੋਮ ਭੇਜਣੀ ਹੈ, ਪਿੱਛੇ ਪਿੰਡ ਭੇਜਣੀ ਹੈ, ਠੀਕ ਹੈ, ਜਾਂ ਉਹਨਾਂ ਦੇ ਪਰਿਵਾਰ ਨੂੰ ਬੁਲਾਉਣਾ, ਉਹਦੇ ਵਾਸਤੇ ਖਰਚਾ ਇਕੱਠਾ ਕਰ ਰਹੇ ਹਾਂ। ਉਹ ਬਹੁਤ ਲੋਕ ਆਉਂਦੇ ਆ, ਅਸੀਂ ਮਹੀਨੇ 'ਚ ਇੱਕ ਦੋ ਵਾਰੀ ਇਸ ਤਰ੍ਹਾਂ ਕਰਦੇ ਹੀ ਹਾਂ, ਠੀਕ ਹੈ। ਇਸ ਲਈ ਇਸ ਤੋਂ ਬਚਣ ਲਈ ਕੀ ਹੈ, ਇੰਸ਼ੋਰੈਂਸ ਕਰਾਓ। ਮੈਨੂੰ ਲੱਗਦਾ ਤੁਹਾਡੀ ਵੀਹ ਪੱਚੀ ਡਾਲਰ ਮਹੀਨੇ ਦੀ ਮਹੀਨੇ ਦੀ ਮਸਾਂ ਇੰਸ਼ੋਰੈਂਸ ਹੋਣੀ ਹੈ, ਅਤੇ ਉਹ ਕਰਵਾ ਕੇ ਰੱਖੋ ਆਪਦੀ, ਠੀਕ ਹੈ। ਸੇਫਟੀ ਸ਼ੂ ਲਓ ਵਧੀਆ, ਜਿਹੜੇ ਨਾਲ ਤੁਹਾਡੇ ਪੈਰ ਸੁਰੱਖਿਆ, ਮਤਲਬ ਇੱਥੇ ਜਦੋਂ ਕੰਮ ਕਰੋਗੇ ਤੁਸੀਂ, ਤੁਹਾਨੂੰ ਸੇਫਟੀ ਸ਼ੂ ਲੈਣੇ ਪੈਣੇ ਆ। ਸੇਫਟੀ ਸ਼ੂ ਲਓ, ਵੈਸਟ ਲਓ। ਵੈਸਟ ਤੁਹਾਨੂੰ ਪਤਾ ਹੀ ਹੈ, ਉਹ ਚਮਕੀਲਾ ਜਿਹਾ ਹੁੰਦਾ, ਜਿਹੜੀ ਟੀ ਸ਼ਰਟ ਜਿਹੀ ਹੁੰਦੀ ਹੈ ਵੀ ਰਾਤ ਨੂੰ ਵਧੀਆ ਉਹ ਦਿਖਦਾ, ਉਹ ਲਓ। ਐਂਡ ਗਲਾਸਿਸ ਲਓ ਸੇਫਟੀ। ਇਹੋ ਜਿਹੀ ਚੀਜ਼ਾਂ ਲੈ ਕੇ ਰੱਖੋ ਜਿਹੜੀਆਂ ਤੁਹਾਨੂੰ ਕੰਮ ਦੇ ਵਿੱਚ ਜ਼ਰੂਰ। ਹੈਲਮਟ ਲਓ ਇੱਕ, ਹੈ ਨਾ, ਵਰਕ ਹੈਲਮਟ ਹੁੰਦੇ ਨੇ ਜਿਹੜੇ, ਉਹ ਉਹੋ ਜਿਹੀ ਚੀਜ਼ਾਂ ਲਓ ਜਿਹੜੀਆਂ ਤੁਹਾਨੂੰ ਕੰਮ ਵੀ ਦੇਣ ਜੋਬ ਦੇ ਵਿੱਚ ਹੈ। ਲਾਇਸੈਂਸ ਲੈ ਲਓ, ਲਾਇਸੈਂਸ ਦੇ ਵਿੱਚ ਡਰਾਈਵਿੰਗ ਲਾਇਸੈਂਸ ਲੈ ਲਓ, ਈਜ਼ੀ ਮਿਲ ਜਾਂਦਾ ਗਾ, ਠੀਕ ਹੈ। ਵਧੀਆ ਤਰੀਕੇ ਨਾਲ ਸਪੀਡ ਦੇ ਵਿੱਚ ਗੱਡੀ ਚਲਾਓ, ਲਾਇਸੈਂਸ ਖਰਾਬ ਨਾ ਕਰੋ ਆਪਦਾ, ਕਿਉਂਕਿ ਜੇ ਤੁਸੀਂ ਲਾਇਸੈਂਸ ਖਰਾਬ ਕਰ ਲਿਆ ਤਾਂ ਤੁਹਾਡੀ ਇੰਸ਼ੋਰੈਂਸ ਵੀ ਮਹਿੰਗੀ ਹੋ ਜਾਣੀ ਹੈ। ਤੁਹਾਨੂੰ ਕਿਸੇ ਨੇ ਮਤਲਬ ਫਿਊਚਰ ਦੇ ਵਿੱਚ ਕਿਸੇ ਨੇ ਡਰਾਈਵਿੰਗ ਨਹੀਂ ਹਾਇਰ ਕਰ ਡਰਾਈਵਰ ਨਹੀਂ ਹਾਇਰ ਕਰਨਾ, ਕਿਉਂਕਿ ਤੁਹਾਡੇ ਕੋਲ ਟਿਕਟ ਵਗੈਰਾ ਹੋਣੀ ਹੈ, ਠੀਕ ਹੈ। ਅੱਛਾ, ਇਹਦੇ ਨਾਲ ਇਕੱਲਾ ਡਰਾਈਵਿੰਗ 'ਤੇ ਨਹੀਂ, ਇਹਦੇ ਨਾਲ ਤੁਹਾਡੇ ਹੋਰ ਜ਼ਿੰਦਗੀ ਵੀ ਖੜ੍ਹੀ ਹੁੰਦੀ। ਤੁਸੀਂ ਆਪਦਾ ਕ੍ਰੈਡਿਟ ਖਰਾਬ ਕਰ ਲੈਂਦੇ, ਇੱਥੇ ਕ੍ਰੈਡਿਟ ਬਣਦਾ ਗਾ ਤੁਹਾਡੇ, ਜੇ ਤੁਸੀਂ ਟਾਈਮ ਸਿਰ ਆਪਦੇ ਬਿੱਲ ਪੇਮੈਂਟਾਂ ਪੇ ਕਰਦੇ ਹੋ, ਹੈ ਨਾ, ਟਾਈਮ ਸਿਰ ਆਪਦੇ ਕ੍ਰੈਡਿਟ ਕਾਰਡਾਂ ਦੇ, ਵੀਜ਼ਿਆਂ ਦੇ ਬਿੱਲ ਪੇ ਕਰਦੇ ਹੋ, ਤਾਂ ਤੁਹਾਡੇ ਕ੍ਰੈਡਿਟ ਬਿਲਡ ਹੁੰਦਾ ਰਹਿੰਦਾ। ਅਤੇ ਤੁਹਾਡੇ ਕੋਲੇ ਘੱਟੋ ਘੱਟ ਵੀ ਛੇ ਸੌ ਅੱਸੀ ਤੋਂ ਉੱਪਰ ਉੱਪਰ ਪੁਆਇੰਟ ਹੋਣੇ ਚਾਹੀਦੇ ਜੇ ਤੁਸੀਂ ਕੋਈ ਬੈਂਕ ਤੋਂ ਲੋਨ ਲੈਣਾ ਜਾਂ ਤੁਸੀਂ ਕੋਈ ਗੱਡੀ ਲੈਣੀ ਹੈ ਜਾਂ ਘਰ ਲੈਣਾ ਫਿਊਚਰ ਦੇ ਵਿੱਚ, ਤਾਂ ਉਹ ਚੀਜ਼ਾਂ ਇਹ ਕਾਊਂਟ ਕਰਦੇ ਨੇ। ਤੁਸੀਂ ਹੁਣ ਤੋਂ ਹੀ ਸ਼ੁਰੂ ਕਰੋ। ਜੇ ਤੁਸੀਂ ਐਂਟਰ ਕਰਕੇ ਕਨੇਡਾ ਤਾਂ ਟਾਈਮ ਸਿਰ ਬਿੱਲ ਭਰੋ, ਟਾਈਮ ਸਿਰ ਆਪਦਾ ਤੁਸੀਂ ਖਾਣਾ ਖਾਓ, ਵਧੀਆ ਖਾਣਾ ਖਾਓ, ਅਤੇ ਆਪਦੇ ਕੋਲ ਆਹ ਤਿੰਨ ਚਾਰ ਚੀਜ਼ਾਂ ਨੇ, ਸੇਫਟੀ ਵੈਸਟ, ਹੈਲਮਟ ਅਤੇ ਸੇਫਟੀ ਸ਼ੂ, ਠੀਕ ਹੈ, ਅਤੇ ਡਰਾਈਵਿੰਗ ਲਾਇਸੈਂਸ ਨੂੰ ਕਲੀਨ ਰੱਖਣਾ, ਕਿਸੇ ਨਾਲ ਕੋਈ ਐਕਸੀਡੈਂਟ ਨਾ ਕਰੋ, ਕਿਸੇ ਸਪੀਡਿੰਗ ਨਾ ਕਰੋ, ਸਪੀਡ ਦੇ ਵਿੱਚ ਗੱਡੀ ਚਲਾਓ, ਆਪਦੀ ਇੰਸ਼ੋਰੈਂਸ ਕਰਵਾ ਕੇ ਰੱਖੋ, ਹੈ ਨਾ। ਇਹ ਛੋਟੀ ਛੋਟੀ ਗੱਲਾਂ ਨੇ। ਇਹ ਜਿਹੀ ਤੁਸੀਂ ਗੱਲਾਂ ਜੇ ਮਤਲਬ ਫਾਲੋ ਕਰੋਗੇ ਨਾ, ਤਾਂ ਤੁਸੀਂ ਇਹ ਚੀਜ਼ ਨਾਲ ਬਹੁਤ ਵਧੀਆ ਸਿਟੀਜ਼ਨ ਬਣ ਜਾਓਗੇ ਇੱਥੇ ਕਨੇਡਾ ਦੇ ਵਿੱਚ, ਕਿਉਂਕਿ ਤੁਸੀਂ ਗਲਤੀ ਕਰਨੀ ਨਹੀਂ ਹੈਗੀ ਅਤੇ ਤੁਸੀਂ ਗਾਹਾਂ ਵਧੀ ਜਾਓਗੇ। ਅਤੇ ਇਹ ਚੀਜ਼ਾਂ ਨੂੰ ਜੇ ਤੁਸੀਂ ਫਾਲੋ ਕਰਦੇ ਹੋ ਤਾਂ ਤੁਸੀਂ ਵਧੀਆ ਕਾਮਯਾਬ ਰਹੋਗੇ। ਹੁਣ ਜੇ ਤੁਸੀਂ ਸਪੀਡਿੰਗ ਕਰਦੇ ਫੜੇ ਗਏ, ਟਿਕਟ ਮਿਲ ਜਾਣੀ ਹੈ, ਉਹ ਸੱਤ ਅੱਠ ਸਾਲ ਟਿਕਟ ਤੁਹਾਡੇ 'ਤੇ ਰਹਿਣੀ ਹੈ। ਐਕਸੀਡੈਂਟ ਕਰਤਾ, ਉਹ ਛੇ ਸੱਤ ਸਾਲ ਰਹਿਣਾ ਗਾ, ਉਹ ਤੁਹਾਡੇ ਰਿਕਾਰਡ 'ਤੇ ਸ਼ੋਅ ਹੁੰਦਾ ਰਹਿਣਾ। ਕਿੱਥੇ ਵੀ ਤੁਸੀਂ ਜਾਓਗੇ, ਕੋਈ ਨੈਕਸਟ ਜੋਬ ਲੈਣੀ ਆ ਤੁਸੀਂ, ਮੰਨ ਲਓ ਸਪੋਜ਼ ਕਰੋ ਤੁਸੀਂ ਡਰਾਈਵਿੰਗ ਟੈਸਟ ਦੇਣ ਚੱਲ ਕਿਸੇ ਕੰਪਨੀ ਦੇ ਵਿੱਚ, ਮਤਲਬ ਜੋਬ ਲਈ ਅਪਲਾਈ ਕੀਤਾ, ਉਹ ਤੁਹਾਡਾ ਡਰਾਈਵਰ ਦਾ ਰੈਕੋਰਡ ਚੈੱਕ ਕਰਦੇ ਨੇ, ਉਹ ਦੇਖਦੇ ਆ ਉਹਦੇ 'ਚ ਐਕਸੀਡੈਂਟ ਆ ਜਾਂਦਾ, ਫਿਰ ਉਹ ਜਵਾਬ ਨਹੀਂ ਦਿੰਦੇ ਤੁਹਾਨੂੰ। ਇਸ ਲਈ ਇਹੋ ਜਿਹੀ ਗੱਲਾਂ ਤੋਂ ਕਨੇਡਾ ਦੇ ਰੂਲ ਫਾਲੋ ਕਰੋ, ਇਹਨਾਂ ਨੂੰ ਇਹਨਾਂ ਨੂੰ ਮਤਲਬ ਮਤਲਬ ਕੀ ਕਹਿੰਦੇ ਇਹਨੂੰ, ਅਬਿਊਜ਼ ਨਾ ਕਰੋ, ਕਿਉਂਕਿ ਇੱਥੇ ਇਹ ਤੁਹਾਨੂੰ ਕੁਛ ਕਹਿੰਦੇ ਨਹੀਂ, ਪੁਲਿਸ ਨਹੀਂ ਕੁਛ ਕਹਿੰਦੀ, ਕੁਛ ਨਹੀਂ ਕਹਿੰਦੇ, ਸਿਰਫ ਇਹ ਫਾਈਨ ਕਰਦੇ ਨੇ, ਠੀਕ ਹੈ। ਉਹ ਬਾਅਦ 'ਚ ਬਾਅਦ 'ਚ ਬਹੁਤ ਕੰਪਲੀਕੇਸ਼ਨ ਆਉਂਦੀਆਂ, ਤੁਸੀਂ ਲੋਨ ਲੈਣ ਲੱਗਦੇ ਹੋ ਘਰ ਦੇ ਵਿੱਚ, ਘਰ ਲੈਣਾ ਤੁਸੀਂ ਫਿਊਚਰ ਦੇ ਵਿੱਚ, ਘਰ ਨਹੀਂ ਲੈ ਸਕਦੇ ਕਿਉਂਕਿ ਤੁਹਾਡਾ ਰਿਕਾਰਡ ਖਰਾਬ ਹੋਣਾ, ਤੁਸੀਂ ਆਪਦਾ ਵੀਜ਼ੇ ਦਾ ਟਾਈਮ ਸਿਰ ਬਿੱਲ ਨਹੀਂ ਭਰਿਆ ਕਿਉਂਕਿ ਤੁਸੀਂ ਪੈਸੇ ਹੋਰ ਪਾਸੇ ਖਰਚ ਤੇ, ਕਾਰ 'ਤੇ ਲਾਤੇ, ਹੈ ਨਾ, ਕਾਰ ਦੀ ਕਿਸ਼ਤ ਨਹੀਂ ਭਰੀ ਜਾਂਦੀ, ਫਿਰ ਤੁਹਾਨੂੰ ਕੰਮ ਵੀ ਬਾਹਲਾ ਕਰਨਾ ਪੈਂਦਾ, ਫਿਰ ਤੁਸੀਂ ਸਟਰੈਸ 'ਚ ਰਹਿੰਦੇ ਹੋ, ਫਿਰ ਤੁਸੀਂ ਹੋਰ ਓਵਰ ਈਟਿੰਗ ਕਰਦੇ ਹੋ, ਫਿਰ ਤੁਸੀਂ ਖਾਣਾ ਨਹੀਂ ਚੰਗਾ ਖਾਂਦੇ, ਫਿਰ ਤੁਸੀਂ ਇੱਥੇ ਆਸੇ ਪਾਸੇ ਚੀਕਾਂ ਮਾਰਦੇ ਫਿਰਦੇ ਹੋ, ਬੱਸਾਂ ਦੇ ਵਿੱਚ ਜਾਂਦੇ ਹੋ, ਉੱਥੇ ਰੌਲਾ ਪਾਉਂਦੇ ਹੋ, ਹੈ ਨਾ। ਇੱਥੇ ਲੋਕਾਂ ਦਾ ਕਲਚਰ ਹੈ ਵੀ ਲੋਕ ਨਾ ਬੱਸਾਂ ਦੇ ਵਿੱਚ ਪੜ੍ਹਦੇ ਨੇ ਬੁੱਕਸ ਵਗੈਰਾ ਲੈ ਕੇ, ਅਤੇ ਉਹ ਜਿਹੜੀਆਂ ਬੁੱਕਸ ਵਗੈਰਾ ਲੈ ਕੇ ਪੜ੍ਹਦੇ ਨੇ, ਅਤੇ ਤੁਸੀਂ ਕੀ ਕਰਦੇ ਹੋ ਉੱਥੇ ਕੋਈ ਸੀਟੀਆਂ ਮਾਰ ਰਿਹਾ, ਮੈਂ ਦੇਖਦਾ, ਅਸੀਂ ਆਮ ਦੇਖਦੇ ਹਾਂ ਇੱਥੇ, ਹੈ ਨਾ, ਕੋਈ ਉੱਚੀ ਉੱਚੀ ਗੱਲਾਂ ਕਰੀ ਜਾਂਦਾ, ਪਰ ਇਹ ਇਹ ਇੱਥੋਂ ਦੇ ਲੋਕ ਲਾਈਕ ਤੁਸੀਂ ਇਸ ਕੰਟਰੀ ਦੇ ਵਿੱਚ ਆਉਂਦੇ ਹੋ ਤਾਂ ਇੱਥੋਂ ਦੇ ਹੀ ਰੂਲ ਫੋਲੋ ਕਰਨੇ ਪੈਣੇ, ਆਪਾਂ ਆਪਦੇ ਰੂਲ ਨਹੀਂ ਥੋਪ ਕਰ ਸਕਦੇ ਇਹਨਾਂ 'ਤੇ ਆ ਕੇ ਵੀ ਅਸੀਂ ਇੱਥੇ ਆ ਗਏ ਜੀ ਅਤੇ ਸਾਡੇ ਰੂਲ ਚੱਲਣਗੇ, ਹੈ ਨਾ, ਇਸ ਤਰ੍ਹਾਂ ਨਹੀਂ ਚੱਲਦਾ ਹੁੰਦਾ। ਆਪਾਂ ਇਹਨਾਂ ਕੋਲ ਆਏ ਹਾਂ ਅਤੇ ਇਹਨਾਂ ਦੇ ਰੂਲ ਹੀ ਫੋਲੋ ਕਰਨੇ ਆ, ਤਾਂ ਹੀ ਇਹ ਵਧੀਆ ਕੰਟਰੀ ਹੈ। ਜੇ ਹੁਣ ਆਪਾਂ ਹੀ ਆਪਣੇ ਰੂਲ ਫੋਲੋ ਕਰਨ ਲੱਗ ਗਏ ਇੱਥੇ ਆ ਕੇ, ਤਾਂ ਫਿਰ ਤਾਂ ਆਪਣੇ ਅਤੇ ਇਹਨਾਂ 'ਚ ਕੀ ਫਰਕ ਰਹਿ ਗਿਆ, ਹੈ ਨਾ, ਫਿਰ ਤਾਂ ਆਪਾਂ ਉੱਥੇ ਹੀ ਠੀਕ ਸੀਗੇ। ਇਹ ਇਹ ਗੱਲਾਂ ਜ਼ਰੂਰੀ ਹੈ ਨੇ, ਮਤਲਬ ਸਲੀਪ ਵਧੀਆ ਸੌਵੋ ਸੱਤ ਅੱਠ ਘੰਟੇ, ਹੈ ਨਾ, ਅਤੇ ਜੇ ਤੁਸੀਂ ਇਹੋ ਜਿਹੇ ਰੂਲ ਫਾਲੋ ਕਰਦੇ ਹੋ ਤਾਂ ਤੁਸੀਂ ਇੱਥੇ ਕਾਮਯਾਬ ਹੋ, ਬਸ ਇੰਨੀ ਕੁ ਗੱਲ ਹੀ ਹੈ। ਹੋਰ ਬਹੁਤ ਗੱਲਾਂ ਬਾਤਾਂ ਨੇ, ਠੀਕ ਹੈ। ਅਤੇ ਤੁਸੀਂ ਇੱਥੋਂ ਤੁਹਾਡੇ ਕੋਲ ਗੂਗਲ ਹੈਗਾ ਜਾਂ ਚੰਗੇ ਚ YouTube channel ਨੇ, ਹੋਰ ਵੀ ਹੈਗੇ ਨੇ ਬਥੇਰੇ, ਉਹਨਾਂ 'ਤੇ ਮਤਲਬ ਸਰਚ ਮਾਰ ਕੇ ਆਓ ਵੀ ਇੱਥੇ ਕੀ ਨਹੀਂ ਕਰਨਾ, ਕੀ ਕਰਨਾ, ਹੈ ਨਾ। ਪੀ ਆਰ ਲੈਣ ਵੇਲੇ ਤੁਸੀਂ ਜਦੋਂ ਪੀ ਆਰ ਹੁੰਦੇ ਹੋ, ਹੈ ਨਾ, ਉਦੋਂ ਇਹ ਗੱਲਾਂ ਬਹੁਤ ਕੰਸੀਡਰ ਕਰਦੀਆਂ ਨੇ। ਜਦੋਂ ਸਿਟੀਜ਼ਨ ਹੋ ਗਏ ਉਦੋਂ ਇਹ ਗੱਲਾਂ ਨੋਟ ਹੁੰਦੀਆਂ ਨੇ ਵੀ ਤੁਸੀਂ ਕਿ ਕਿਹੋ ਜਿਹੇ ਰੂਲ ਫੋਲੋ ਕੀਤੇ, ਕਿਹੋ ਜਿਹੇ ਲੋਕਾਂ ਨਾਲ ਬਿਹੇਵ ਰੱਖਿਆ ਤੁਸੀਂ, ਹੈ ਨਾ, ਅਤੇ ਤੁਹਾਡੀ ਫਿਰ ਹੈਬਿਟ ਬਣ ਜਾਂਦੀ ਹੈ ਵੀ ਤੁਸੀਂ ਅੱਗੇ ਫਿਊਚਰ ਦੇ ਵਿੱਚ ਵੀ ਬਹੁਤ ਵਧੀਆ ਰਹਿੰਦੇ ਹੋ। ਇਸ ਲਈ ਕਨੇਡਾ ਆਉਣ ਤੋਂ ਪਹਿਲਾਂ ਆਪਦੇ ਮਾਇੰਡ ਨੂੰ ਬਹੁਤ ਕਲੀਨ ਕਰਕੇ ਆਇਓ ਵੀ ਇੱਥੇ ਅਸੀਂ ਇੱਕ ਪੂਰੇ ਵਧੀਆ ਨਾਗਰਿਕ ਬਣਨਾ, ਅਤੇ ਆਪਦੇ ਜੋ ਵੀ ਪਿੱਛੇ ਤੁਹਾਡਾ ਪਰਿਵਾਰ ਆ ਜਾਂ ਤੁਹਾਡੀ ਪੇਰੈਂਟਸ ਨੇ, ਮਾਂ ਪਿਓ ਨੇ, ਜਾਂ ਤੁਹਾਡੇ ਹਸਬੈਂਡ ਵਾਈਫ, ਭੈਣ ਭਾਈ ਜੋ ਵੀ ਹੈ, ਠੀਕ ਹੈ, ਉਹਨਾਂ ਨੂੰ ਇਹ ਨਾ ਹੋਵੇ ਯਾਰ ਵੀ ਕਿੱਥੇ ਅਸੀਂ ਬੱਚਾ ਭੇਜ ਕੇ ਫਸ ਹੀ ਗਏ, ਹੈ ਨਾ। ਤੁਸੀਂ ਨਹੀਂ ਮਤਲਬ ਨੁਕਸਾਨੇ ਜਾਣਾ, ਉਹ ਵਿਚਾਰੇ ਉਹਨਾਂ ਦਾ ਜ਼ਿਆਦਾ ਨੁਕਸਾਨ ਹੋ ਜਾਣਾ ਕਿਉਂਕਿ ਉਹਨਾਂ ਨੇ ਤੁਹਾਨੂੰ ਕਰਜ਼ਾ ਲੈ ਕੇ ਭੇਜਿਆ ਹੁੰਦਾ, ਹੈ ਨਾ, ਖਰਚਾ ਆਇਆ ਹੁੰਦਾ। ਪਰ ਉਹ ਜੇ ਤੁਸੀਂ ਇਹ ਵੀ ਗੱਲ ਸ਼ੋਰ ਆ, ਜੇ ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜੇ ਤੁਸੀਂ ਰੂਲ ਫੋਲੋ ਕਰਦੇ ਹੋ, ਜਿਵੇਂ ਮੈਂ ਤੁਹਾਨੂੰ ਦੱਸਿਆ ਉਵੇਂ ਫ ਉਵੇਂ ਚੱਲਦੇ ਹੋ, ਤਾਂ ਤੁਸੀਂ ਉਹਨਾਂ ਨੂੰ ਉਹ ਉਹਨਾਂ ਨੂੰ ਮਾਣ ਮਹਿਸੂਸ ਕਰਾਓਗੇ। ਤੁਸੀਂ ਕਹੋਗੇ ਯਾਰ ਵੀ ਕਿੰਨੇ ਵਧੀਆ ਤਰੀਕੇ ਨਾਲ ਅਸੀਂ ਰਹੇ, ਅਤੇ ਤੁਸੀਂ ਪੱਕੇ ਕਰੋ, ਉਹ ਵੀ ਆ ਜਾਣਗੇ, ਉਹ ਵੀ ਪੱਕੇ ਹੋਣਗੇ। ਬਹੁਤ ਵਧੀਆ ਕੰਟਰੀ ਹੈ, ਮਤਲਬ ਸ਼ਾਨਦਾਰ ਹੈ, ਸਵਰਗ ਹੈ। ਸਵਰਗ ਤਾਂ ਹੀ ਹੈ ਵੀ ਜੇ ਤੁਹਾਡੇ ਅੰਦਰ ਸਵਰਗ ਹੈ, ਤੁਸੀਂ ਅੰਦਰੋਂ ਸਹੀ ਹੋ। ਜੇ ਤੁਸੀਂ ਅੰਦਰੋਂ ਆਪਦੇ ਅੰਦਰ ਤੋਂ ਤੁਹਾਡੇ ਅੰਦਰ ਕੋਈ ਕਾਹਲ ਪਈ ਵੀ ਹੈ ਕਿਸੇ ਗੱਲ ਦੀ, ਤੁਸੀਂ ਨਹੀਂ ਸੈੱਟ ਹੈਗੇ, ਫਿਰ ਫਿਰ ਇਹ ਫਿਰ ਤੁਸੀਂ ਇੱਥੇ ਨਹੀਂ, ਫਿਰ ਕਿਤੇ ਵੀ ਚੱਲ ਜਾਓ, ਫਿਰ ਤੁਸੀਂ ਸੈੱਟ ਨਹੀਂ ਆ ਸਕਦੇ। ਇਸ ਲਈ ਫਾਲੋ ਕਰੋ ਕੰਟਰੀ ਦੇ ਰੂਲ, ਇੱਥੋਂ ਆ ਕੇ ਇੱਥੋਂ ਦੀ ਆਪਦੀਆਂ ਆਦਤਾਂ ਨੂੰ ਚੇਂਜ ਕਰੋ, ਠੀਕ ਹੈ, ਅਤੇ ਜੋ ਆਦਤਾਂ ਚੰਗੀਆਂ ਨੇ ਉਹਨਾਂ ਨੂੰ ਵਰਤੋ, ਉਹਨਾਂ ਨੂੰ ਨਾਲ ਰੱਖੋ, ਐਕਸਰਸਾਈਜ਼ ਕਰੋ, ਖਾਣਾ ਪੀਣਾ ਚੰਗਾ ਖਾਓ, ਲੋਕਾਂ ਨਾਲ ਚੰਗਾ ਬਿਹੇਵ ਕਰੋ, ਸਪੀਡਿੰਗ ਨਾ ਕਰੋ, ਅਤੇ ਆਪਦੇ ਕ੍ਰੈਡਿਟ ਕਾਰਡਾਂ ਦੇ ਬਿੱਲ ਟਾਈਮ ਸਿਰ ਪੇ ਕਰੋ, ਅਤੇ ਬੈਂਕਾਂ ਨਾਲ ਲਾਇਸੈਂਸ ਦੇ ਵਿੱਚ ਜੋ ਵੀ ਤੁਹਾਡਾ ਰੈਕਡ ਆ ਉਹਨੂੰ ਕਲੀਨ ਰੱਖੋ, ਠੀਕ ਹੈ। ਆਪਦੇ ਮਿੱਤਰ ਪਿਆਰਿਆਂ ਨਾਲ ਜਿਨ੍ਹਾਂ ਨੇ ਵੀ ਰਹਿੰਦੇ ਹੋ, ਕੰਮ 'ਤੇ ਜਾਂਦੇ ਹੋ, ਬਹੁਤ ਇਮਾਨਦਾਰੀ ਨਾਲ ਕੰਮ ਕਰੋ। ਜਿਹਦੇ ਨਾਲ ਵੀ ਕੰਮ ਕਰਦੇ ਹੋ, ਇਮਾਨਦਾਰੀ ਨਾਲ ਕੰਮ ਕਰੋ, ਠੀਕ ਹੈ। ਆਪਦੇ ਪੈਸੇ ਜਿੰਨੇ ਬਣਦੇ ਆ ਉਨੇ ਲਓ, ਠੀਕ ਹੈ। ਕਿਸੇ ਨੂੰ ਮਤਲਬ ਕਿਸੇ ਦੇ ਪੈਸੇ ਨਾ ਮਾਰੋ, ਨਾ, ਇਮਾਨਦਾਰ ਰਹੋ। ਮਤਲਬ ਤੁਹਾਨੂੰ ਇਹ ਕ ਕੰਟਰੀ ਬਾਹਾਂ ਖੋਲ੍ਹ ਕੇ welcome ਕਰੂਗੀ।